ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਪਹਿਲਾ। ਦੂਜੀ ਮਾਇਆ ਜਗਤ ਚਿਤਵਾਸ, ਕਾਮ ਕ੍ਰੋਧ ਅਹੰਕਾਰ ਵਿਨਾਸ਼। ਦੂਜਾ ਕੌਣ ਕਹਾ ਨਹੀਂ ਕੋਈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦੂਜਾ ਕੌਣ ਕਹਾ, ਇੱਥੇ ਵਿਸਰਾਮ ਹੈ, ਨਹੀਂ ਕੋਈ।
ਸਭ ਮਹਿ ਏਕ ਨਿਰੰਜਨ ਸੋਈ। ਰਹਾਉ। ਦੂਜੀ ਦੁਰਮਤ ਆਖੈ ਦੋਇ, ਆਵੈ ਜਾਇ ਮਰ ਦੂਜਾ ਹੋਇ। ਧਰਨ ਗਗਨ ਨਹਿ ਦੇਖੋ ਦੋਇ, ਨਾਰੀ ਪੁਰਖ ਸਬਾਈ ਲੋਇ। ਰਵ ਸਸ ਦੇਖੋ
ਸਸ ਪੋਲਾ ਹੀ ਬੋਲਣਾ। ਰਾਵ ਸਸ ਦੇਖੋ।
ਰਵ ਸਸ ਦੇਖੋ ਦੀਪਕ ਉਜਿਆਲਾ।
ਉਜਿਆਲਾ।
ਦੀਪਕ ਉਜਿਆਲਾ। ਸਰਬ ਨਿਰੰਤਰ ਪ੍ਰੀਤਮ ਬਾਲਾ। ਕਰ ਕਿਰਪਾ ਮੇਰਾ ਚਿੱਤ ਲਾਇਆ, ਸਤਿਗੁਰ ਮੋਕਾ ਏਕ ਬੁਝਾਇਆ।
ਹਾਂ, ਸਤਿਗੁਰ ਮੂਕਉ ਏਕ ਬੁੱਝਾਇਆ, ਬੁੱਝਾਇਆ ਕਸ ਕੇ ਬੋਲਣਾ।
ਏਕ ਨਿਰੰਜਨ ਗੁਰਮੁਖ ਜਾਤਾ, ਦੂਜਾ ਮਾਰ ਸ਼ਬਦ ਪਛਾਤਾ। ਏਕੋ ਹੁਕਮ ਵਰਤੈ ਸਭ ਲੋਈ, ਏਕਸ ਤੇ ਸਭ ਓਪਤ ਹੋਈ। ਰਾਹ ਦੋਵੈ ਖਸਮ ਏਕੋ ਜਾਣ, ਗੁਰ ਕੈ ਸ਼ਬਦ।
ਹਾਂਜੀ, ਰਾਹ ਦੂਵੈ ਖਸਮ ਏਕੋ ਜਾਣ, ਖਸਮ ਏਕੋ ਜਾਣ।
ਗੁਰ ਕੈ ਸ਼ਬਦ ਹੁਕਮ ਪਛਾਣ, ਸਗਲ ਰੂਪ ਵਰਨ ਮਨ ਮਾਹੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਗਲ ਰੂਪ ਵਰਨ, ਇੱਥੇ ਵਿਸਰਾਮ ਲਾਉਣਾ ਹੈ। ਮਨ ਮਾਹੀ।
ਕਹੁ ਨਾਨਕ ਏਕੋ ਸਾਲਾਹੀ।
ਗੌੜੀ ਮਹੱਲਾ ਪਹਿਲਾ। ਅਧਿਆਤਮ ਕਰਮ ਕਰੇ ਤਾ ਸਾਚਾ, ਮੁਕਤ ਭੇਦ ਕਿਆ ਜਾਣੈ ਕਾਚਾ। ਐਸਾ ਜੋਗੀ ਜੁਗਤ ਵਿਚਾਰੈ, ਪੰਚ ਮਾਰ ਸਾਚ ਉਰ ਧਾਰੈ।
ਹਾਂ, ਔਰ ਧਾਰੈ ਵੱਖਰਾ ਹੀ ਪਾਠ ਕਰਨਾ।
ਰਹਾਉ। ਜਿਸ ਕੈ ਅੰਤਰ ਸਾਚ ਵਸਾਵੈ, ਜੋਗ ਜੁਗਤ ਕੀ ਕੀਮਤ ਪਾਵੈ। ਰਵ ਸਸ ਏਕੋ ਗ੍ਰਹਿ ਉਦਿਆਨੈ, ਕਰਨੀ ਕੀਰਤ ਕਰਮ
ਹਾਂਜੀ, ਕਰਨੀ ਕੀਰਤ। ਹਾਂਜੀ।
ਕਰਨੀ ਕੀਰਤ ਕਰਮ ਸਮਾਨੈ। ਏਕ ਸ਼ਬਦ ਇਕ ਭਿਖਿਆ ਮਾਗੈ, ਗਿਆਨ ਧਿਆਨ ਜੁਗਤ ਸੱਚ ਜਾਗੈ। ਭੈ ਰਚ ਰਹੈ।
ਇੱਕ ਭਿੱਖਿਆ ਮਗ।
ਹਾਂਜੀ, ਏਕ ਸ਼ਬਦ ਇੱਕ ਭਿਖਿਆ ਮਾਗੈ।
ਹਾਂਜੀ, ਏਕ ਸ਼ਬਦ ਇੱਕ ਭਿਖਿਆ ਮਾਗੈ, ਗਿਆਨ ਧਿਆਨ ਜੁਗਤ ਸੱਚ ਜਾਗੈ।
ਏਕ ਸ਼ਬਦ ਇਕ ਭਿਖਿਆ ਮਾਗੈ, ਗਿਆਨ ਧਿਆਨ ਜੁਗਤ ਸੱਚ ਜਾਗੈ। ਭੈ ਰਚ ਰਹੈ ਨਾ ਬਾਹਰ ਜਾਏ, ਕੀਮਤ ਕੌਣ ਰਹੈ ਲਿਵ ਲਾਏ। ਆਪੇ ਮੇਲੇ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ।
ਪਰਮ ਪਦ ਪਾਏ।
ਗੁਰ ਕੀ ਸੇਵਾ ਸ਼ਬਦ ਵਿਚਾਰ, ਹਉਮੈ ਮਾਰੇ ਕਰਨੀ ਸਾਰ। ਜਪ ਤਪ ਸੰਜਮ ਪਾਠ ਪੁਰਾਣ, ਕਹੋ ਨਾਨਕ ਅਪਰੰਪਰ ਮਾਨ।
ਗੌੜੀ ਮਹੱਲਾ ਪਹਿਲਾ। ਖਿਮਾ ਗਹੀ ਬ੍ਰਤ ਸੀਲ ਸੰਤੋਖੰ। ਗਹੀ ਉਚਾਰਨ ਕਰਨਾ ਹਾਹੇ ਦੇ ਨਾਲ, ਗਈ ਨਹੀਂ ਕਹਿ ਦੇਣਾ। ਬ੍ਰਤ ਸੀਲ ਸੰਤੋਖੰ ਕਸ ਕੇ ਬੋਲਣਾ। ਰੋਗ ਨਾ ਵਿਆਪੈ ਨਾ ਜਮ ਦੁਖੰ, ਮੁਕਤ ਭਏ ਪ੍ਰਭ ਰੂਪ ਨਾ ਰੇਖੰ। ਜੋਗੀ ਕਉ ਕੈਸਾ ਡਰ ਹੋਏ, ਰੂਖ ਬਿਰਖ ਗ੍ਰਹਿ ਬਾਹਰ ਸੋਏ। ਰਹਾਉ। ਨਿਰਭਉ ਜੋਗੀ ਨਿਰੰਜਨ ਧਿਆਵੈ, ਅਨ ਅਨ ਦਿਨ ਜਾਗੈ ਸੱਚ ਲਿਵ ਲਾਵੈ। ਸੋ ਜੋਗੀ ਮੇਰਾ ਮਨ ਭਾਵੈ। ਕਾਲ ਜਾਲ ਬ੍ਰਹਮ ਅਗਨੀ ਜਾਰੇ, ਜਰਾ ਮਰਨ ਗਤ ਗਰਭ ਨਿਵਾਰੇ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਜਰਾ ਮਰਨ ਗਤ ਗਰਭ ਨਿਵਾਰੇ। ਆਪ ਤਰੈ ਪਿਤਰੀ ਨਿਸਤਾਰੇ। ਸਤਿਗੁਰ ਸੇਵੇ ਸੋ ਜੋਗੀ ਹੋਏ, ਭੈ ਰਚ ਰਹੈ ਸੋ ਨਿਰਭਉ ਹੋਏ। ਜੈਸਾ ਸੇਵੈ ਤੈਸੋ ਹੋਏ। ਨਰ ਨਿਹ ਕੇਵਲ ਨਿਰਭਉ ਨਾਉ, ਅਨਾਥ ਹੈ ਨਾਥ ਕਰੇ ਬਲ ਜਾਉ। ਇਹ ਯਮਕ ਧਿਆਨ ਨਾਲ ਲਾਉਣੀ ਹੈ। ਅਨਾਥ ਹੈ, ਇੱਥੇ ਯਮਕ ਲਾ ਦੇਣੀ ਹੈ। ਨਾਥ ਕਰੇ, ਇੱਥੇ ਵਿਸਰਾਮ, ਬਲ ਜਾਉ। ਪੁਨਰਪ ਜਨਮ ਨਾਹੀ ਗੁਣ ਗਾਉ। ਅੰਤਰ ਬਾਹਰ ਏਕੋ ਜਾਣੈ, ਗੁਰ ਕੈ ਸਬਦੀ ਆਪ ਪਛਾਣੈ। ਇਹ ਸਬਦੇ ਪਾਠ ਸੁੱਧ ਪਾਠ ਹੈ, ਸੱਸਾ ਬੱਬਾ ਦੱਦੇ ਦੇ ਲਾਂ ਦੇ ਨਾਲ। ਗੁਰ ਕੈ ਸਬਦੇ ਆਪ ਪਛਾਣੈ, ਸਾਚੈ ਸ਼ਬਦ ਦਰ ਨੀਸਾਣੈ। ਸ਼ਬਦ ਮਰੈ ਤਿਸ ਨਿਜ ਘਰ ਵਾਸਾ, ਆਵੈ ਨ ਜਾਵੈ ਚੂਕੈ ਆਸਾ। ਗੁਰ ਕੈ ਸ਼ਬਦ ਕਮਲ ਪਰਗਾਸਾ। ਜੋ ਦੀਸੈ ਸੋ ਆਸ ਨਿਰਾਸਾ, ਕਾਮ ਕ੍ਰੋਧ ਵੇਖ ਭੂਖ ਪਿਆਸਾ। ਨਾਨਕ ਬਿਰਲੇ ਮਿਲਹਿ ਉਦਾਸਾ।
ਗੌੜੀ ਮਹੱਲਾ ਪਹਿਲਾ। ਐਸੋ ਦਾਸ ਐਸੋ ਦਾਸ ਮਿਲੈ ਸੁਖ ਹੋਈ, ਦੁਖ ਵਿਸਰੈ ਪਾਵੈ ਸੱਚ ਸੋਈ।
ਮਿਲੈ।
ਦਰਸ਼ਨ ਦੇਖ ਭਈ ਮਤ ਪੂਰੀ, 8-60 ਮੱਜਣ ਚਰਨਹਿ ਧੂਰੀ। ਰਹਾਉ। ਨੇਤਰ ਸੰਤੋਖੇ ਏਕ ਲਿਵ ਤਾਰਾ, ਜਿਹਵਾ ਸੂਚੀ ਹਰ ਰਸ ਸਾਰਾ। ਸਚ ਕਰਣੀ ਅਬ ਅੰਤਰ ਸੇਵਾ, ਮਨ ਤ੍ਰਿਪਤਾਸਿਆ ਅਲਖ ਅਭੇਵਾ। ਜਹ ਜਹ ਦੇਖੋ ਤਹ ਤਹ ਸਾਚਾ, ਬਿਨ ਬੂਝੇ ਝਗਰਤ ਜਗ ਕਾਚਾ। ਗੁਰ ਸਮਝਾਵੈ ਸੋਝੀ ਹੋਈ, ਗੁਰਮੁਖ
ਗੁਰਮੁਖ।
ਵਿਰਲਾ ਬੂਝੈ ਕੋਈ। ਕਰ ਕਿਰਪਾ ਰਾਖਹੁ ਰਖਵਾਲੇ, ਬਿਨ ਬੂਝੇ ਪਸ਼ੂ ਭਏ ਬੇਤਾਲੇ। ਗੁਰ ਕਹਿਆ ਅਵਰ ਨਹੀਂ ਦੂਜਾ, ਕਿਸ ਕਹੋ ਦੇਖ ਕਰੋ ਅਨ ਪੂਜਾ।
ਆਨ ਪੂਲਾ ਬੋਲਣਾ। ਕਿਸ ਕਹੋ ਦੇਖ ਕਰੋ ਆਨ ਪੂਜਾ।
ਸੰਤ ਹੇਤ ਪ੍ਰਭ ਤ੍ਰਿਭਵਨ ਧਾਰੇ। ਸੰਤ ਹੇਤ।
ਹਾਂਜੀ, ਸੰਤ ਹੀਤ।
ਆਤਮ ਚੀਨੈ ਸੋ ਤਤ ਵਿਚਾਰੇ। ਸਾਚ ਹਿਰਦੈ ਸਚ ਪ੍ਰੇਮ ਨਿਵਾਸ, ਪ੍ਰਣਵਤ ਨਾਨਕ ਹਮ ਤਾ ਕੇ ਦਾਸ।
ਗੌੜੀ ਮਹੱਲਾ ਪਹਿਲਾ। ਬ੍ਰਹਮੈ ਗਰਭ ਕੀਆ ਨਹੀਂ ਜਾਣਿਆ,
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਬ੍ਰਹਮੈ ਗਰਭ ਕੀਆ, ਇੱਥੇ ਵਿਸਰਾਮ ਨਹੀਂ ਜਾਣਿਆ।
ਵੇਦ ਕੀ ਬਿਪਤ ਪੜੀ ਪਛਤਾਨਿਆ।
ਵੇਦ ਕੀ ਬਿਪਤ ਪੜੀ, ਪੜੀ ਵੀ ਪੋਲਾ ਬੋਲਣਾ, ਇੱਥੇ ਵਿਸਰਾਮ ਹੈ। ਵੇਦ ਕੀ ਬਿਪਤ ਪੜੀ ਪਛਤਾਨਿਆ।
ਜਹ ਪ੍ਰਭ ਸਿਮਰੇ ਤਹੀ ਮਨ ਮਾਨਿਆ, ਐਸਾ ਗਰਭ ਬੁਰਾ ਸੰਸਾਰੈ।
ਹਾਂਜੀ, ਬੁਰਾ ਤੇ ਵਿਸਰਾਮ ਲਾ ਦੋ। ਐਸਾ ਗਰਭ ਬੁਰਾ ਸੰਸਾਰ ਹੈ।
ਜਿਸ ਗੁਰ ਮਿਲੈ ਤਿਸ ਗਰਭ ਨਿਵਾਰੈ। ਰਹਾਉ। ਬਲ ਰਾਜਾ ਮਾਇਆ ਅਹੰਕਾਰੀ,
ਹਾਂ, ਬਲ ਰਾਜਾ, ਰਾਜਾ ਪੋਲਾ ਹੀ ਬੋਲਣਾ। ਬਲ ਰਾਜਾ ਮਾਇਆ ਅਹੰਕਾਰੀ।
ਜਗਨ ਕਰੈ ਬਹੁ ਭਾਰ ਅਫਾਰੀ।
ਇਹ ਪਾਠ ਜੱਗਣ ਉਚਾਰਨ ਕਰਨਾ ਕਸ ਕੇ, ਜਗਨ ਨਹੀਂ ਕਹਿਣਾ। ਜੱਗਨ ਕਰੈ ਬਹੁ ਭਾਰ ਅਫਾਰੀ, ਜੱਗਾਂ ਦਾ ਵਾਚਕ ਹੈ।
ਬਿਨ ਗੁਰ ਪੁੱਛੇ ਜਾਇ ਪਿਆਰੀ, ਹਰੀ ਚੰਦ ਦਾਨ ਕਰੈ ਜਸ ਲੇਵੈ, ਬਿਨ ਗੁਰ ਅੰਤ ਨ ਪਾਇ ਅਭੇਵੈ। ਆਪ ਭੁਲਾਇ ਆਪੇ ਮਤ ਦੇਵੈ, ਦੁਰਮਤ ਹਰਣਾਖਸ ਦੁਰਾਚਾਰੀ। ਪ੍ਰਭ ਨਾਰਾਇਣ ਗਰਭ ਪ੍ਰਹਾਰੀ, ਪ੍ਰਹਲਾਦ ਉਧਾਰੇ ਕਿਰਪਾ ਧਾਰੀ। ਭੂਲੋ ਰਾਵਣ ਮੁਗਧ ਅਚੇਤ, ਲੂਟੀ ਲੰਕਾ ਸੀਸ ਸਮੇਤ। ਗਰਭ ਗਿਆ ਬਿਨ ਸਤਿਗੁਰ ਹੇਤ, ਸਹਸ ਬਾਹ ਮਦ ਕੀਟ ਮਹਿ ਖਾਸਾ।
ਨਹੀਂ ਜੀ, ਕੀਟਬ ਨਹੀਂ ਹੈ। ਸਹਿਸ ਬਾਹੁ ਇੱਥੇ ਵਿਸਰਾਮ ਹੈ। ਮਾਦ ਕੀਟ ਮਹਿ ਖਾਸਾ, ਮਾਦ ਪੋਲਾ ਬੋਲਣਾ, ਮਧੂਦੈਨ ਤੇ ਕੈਟਬ। ਮਾਦ ਕੀਟ ਮਹਿ ਖਾਸਾ।
ਸਹਸ ਬਾਹ ਮਦ ਕੀਟ ਮਹਿ ਖਾਸਾ, ਹਰਣਾਖਸ ਲੈ ਨਖਹ ਬਿਧਾਸਾ।
ਹਰਣਾਖਸ ਇੱਥੇ ਵਿਸਰਾਮ, ਲੈ ਨਖ ਵਿਧਾਸਾ।
ਦੈਤ ਸੰਘਾਰੇ ਬਿਨ ਭਗਤ ਅਭਿਆਸਾ, ਜਰਾ ਸੰਧ ਕਾਲ ਜਮਨ ਸੰਘਾਰੇ।
ਜਰਾ ਸੰਧ ਇੱਥੇ ਵਿਸਰਾਮ, ਕਾਲ ਯਮਨ ਸੰਘਾਰੇ। ਇਹ ਸਾਰੇ ਨਾ ਦਸਮ ਗ੍ਰੰਥ ਵਿੱਚ ਇਹਨਾਂ ਦਾ ਖੋਲ ਖੋਲ ਕੇ ਦੱਸਿਆ ਹੋਇਆ ਵੀ ਜਰਾ ਸੰਧ ਕੌਣ ਸੀ, ਕਾਲ ਜਮਨ ਕੌਣ ਸੀ, ਰਕਤ ਬੀਜ ਕੌਣ ਸੀ, ਕਾਲ ਨੇਮ ਕੌਣ ਸੀ।
ਰਕਤ ਬੀਜ ਕਾਲ ਨੇਮ ਬਿਦਾਰੇ, ਦੈਤ ਸੰਘਾਰ ਸੰਤ ਨਿਸਤਾਰੇ। ਆਪੇ ਸਤਿਗੁਰ ਸ਼ਬਦ ਵਿਚਾਰੇ, ਦੂਜਾ ਭਾਇ ਦੈਤ ਸੰਘਾਰੇ। ਗੁਰਮੁਖ ਸਾਚ ਭਗਤ ਨਿਸਤਾਰੇ, ਬੂਡਾ ਦੁਰਜੋਧਨ ਪਤ ਖੋਈ।
ਹਾਂਜੀ, ਬੂਡਾ ਦੁਰਜੋਧਨ, ਇਹ ਬੂਡਾ ਉਚਾਰਨ ਕਰਨਾ, ਬੂਢਾ ਢੱਡਾ ਨਹੀਂ ਲਾ ਦੇਣਾ, ਡੱਡੇ ਨਾਲ ਬੋਲਣਾ। ਬੂਡਾ ਦੁਰਜੋਧਨ ਪਤ ਖੋਈ।
RAM ਨਾ ਜਾਣਿਆ ਕਰਤਾ ਸੋਈ।
ਦੁਰਜੋਧਨ ਜਿਹੜਾ ਨਾ ਔਂਕੜ ਨਾਲ ਬੋਲਣਾ, ਦੁਰਜੋਧਨ ਨਹੀਂ ਕਹਿ ਦੇਣਾ ਸਿੱਧਾ ਹੀ। RAM ਨਾ ਜਾਣਿਆ ਇੱਥੇ ਵਿਸਰਾਮ।
RAM ਨਾ ਜਾਣਿਆ ਕਰਤਾ ਸੋਈ, ਜਨ ਕੋ ਦੂਖ ਪਚੈ ਦੁਖ ਹੋਈ। ਜਨਮੇਜੈ ਗੁਰ ਸ਼ਬਦ ਨਾ ਜਾਣਿਆ।
ਜਨਮੇਜੈ ਇੱਥੇ ਵਿਸਰਾਮ ਲਾ ਦੋ, ਜਨਮੇਜੈ ਪੋਲਾ ਨਹੀਂ ਬੋਲਣਾ। ਜਨਮੇਜੈ ਗੁਰ ਸ਼ਬਦ ਨ ਜਾਣਿਆ।
ਜਨਮੇਜੈ ਗੁਰ ਸ਼ਬਦ ਨਾ ਜਾਣਿਆ, ਕਿਉ ਸੁਖ ਪਾਵੈ ਭਰਮ ਭੁਲਾਨਿਆ। ਇਕ ਤਿਲ ਭੂਲੇ ਬਾਹਰ ਪਛਤਾਨਿਆ, ਕੰਸ ਕੇਸ ਚਾਂਡੂਰ ਨ ਕੋਈ।
ਹਾਂ, ਕੰਸ ਕੇਸ ਚਾਂਡੂਰ ਨ ਕੋਈ।
ਰਾਮ ਨਾ ਚੀਨਿਆ ਆਪਣੀ ਪਤ ਖੋਈ, ਬਿਨ ਜਗਦੀਸ਼ ਨਾ ਰਾਖੈ ਕੋਈ।
ਬਿਨ ਜਗਦੀਸ਼ ਨ ਰਾਖੈ ਕੋਈ।
ਬਿਨ ਗੁਰ ਗਰਭ ਨਾ ਮੇਟਿਆ ਜਾਏ, ਗੁਰਮਤਿ ਧਰਮ ਧੀਰਜ ਹਰ ਨਾਇ।
ਗੁਰਮਤ ਇਥੇ ਵਿਸਰਾਮ, ਧਰਮ ਧੀਰਜ ਹਰ ਨਾਇ।
ਨਾਨਕ ਨਾਮ ਮਿਲੈ ਗੁਣ ਗਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।